ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਕਿਉਂਕਿ ਜਿਸ ਤਰ੍ਹਾਂ ਦੇ ਅੱਜ ਕੱਲ੍ਹ ਹਾਲਾਤ ਬਣੇ ਹੋਏ ਆ, ਲੱਗਦਾ ਨਹੀਂ ਕਿ ਕੋਈ ਸੇਫ ਰਹੇਗਾ। ਅਤੇ ਚਲੋ ਪਰਮਾਤਮਾ ਵਾਹਿਗੁਰੂ ਸਭ 'ਤੇ ਮਿਹਰ ਕਰੇ। ਅਤੇ ਅੱਜ ਜੀ ਆਪਾਂ ਕੱਲ੍ਹ ਸ਼ਾਮ ਨੂੰ ਚਲੇ ਗਏ ਸੀ ਆਪਾਂ ਥੋੜ੍ਹੀ ਦੂਰ ਪਿੰਡ ਤੋਂ, ਪੰਦਰਾਂ ਕੁ ਕਿਲੋਮੀਟਰ ਰਹਿੰਦੇ ਆ ਮੇਰੇ ਸਿਸਟਰ, ਮਾਮਾ ਜੀ ਦੀ ਲੜਕੀ, ਅਤੇ ਉਹਨਾਂ ਦੇ ਕੋਲ ਚਲੇ ਗਏ ਸੀ। ਇਹ ਜ਼ਿਆਦਾ ਦੂਰ ਤਾਂ ਨਹੀਂ ਹੈਗੇ ਉਹ ਵੀ, ਚਲੋ ਬਾਰਡਰ ਦੇ ਨੇੜੇ ਹੀ ਆ, ਬਾਕੀ ਦਸ ਕਿਲੋਮੀਟਰ ਕਿੰਨਾ ਕੁ ਦੂਰ ਹੁੰਦਾ ਹੈ, ਕਿਉਂਕਿ ਬਾਕੀ ਸਾਡੇ ਸਾਰੇ ਰਿਸ਼ਤੇਦਾਰ ਜਮਾਂ ਹੀ ਨੇੜੇ ਆ ਅਤੇ ਉਹ ਹੀ ਥੋੜ੍ਹੇ ਜਿਹੇ ਦੂਰ ਹੈਗੇ ਸੀ ਅਤੇ ਉਹਨਾਂ ਕੋਲ ਗਏ ਆ। ਅਤੇ ਸਵੇਰੇ ਜੀ ਫਿਰ ਆਏ ਆ ਵਾਪਸ। ਅਤੇ ਆਪਾਂ ਬੀਜਣੀ ਸੀਗੀ ਪਨੀਰੀ ਝੋਨੇ ਦੀ, ਕਿਉਂਕਿ ਜੀਂਦੇ ਬੰਦੇ ਦੇ ਕੰਮ ਕਾਰ ਵੀ ਫਿਰ ਖਤਮ ਨਹੀਂ ਹੁੰਦੇ, ਕਰਨੇ ਪੈਂਦੇ ਆ। ਅਤੇ ਇਸ ਕਰਕੇ ਵਾਪਸ ਆਏ ਅਤੇ ਬੱਚੇ ਸਾਰਾ ਉਹ ਪਰਿਵਾਰ ਸਾਰੇ ਨਾਲ ਆ ਗਏ ਅਤੇ ਮੰਮੀ ਡੈਡੀ ਤਾਂ ਪਹਿਲਾਂ ਹੀ ਘਰ ਸੀਗੇ। ਅਤੇ ਆਪਾਂ ਜੀ ਹੁਣ ਚੱਲਦੇ ਹਾਂ ਪਨੀਰੀ ਬੀਜਣ। ਅਤੇ ਸਭ ਤੋਂ ਪਹਿਲਾਂ ਜੀ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਅਤੇ ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਘੰਟੀ ਵਾਲਾ ਬਟਨ ਜੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਹਰ ਵੀਡੀਓ ਦਾ ਜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਅਤੇ ਆਪਾਂ ਜੀ ਇਸੇ ਤਰ੍ਹਾਂ ਵਲੋਗ ਬਣਾਉਂਦੇ ਰਹਾਂਗੇ। ਪਰਮਾਤਮਾ ਮਿਹਰ ਕਰੇ ਸਾਰਿਆਂ 'ਤੇ, ਸਭ 'ਤੇ ਕਿਰਪਾ ਕਰੇ, ਖੁਸ਼ਹਾਲ ਜ਼ਿੰਦਗੀ ਬਖਸ਼ੇ ਸਾਰਿਆਂ ਨੂੰ। ਅਤੇ ਆਪਾਂ ਜੀ ਨਾਲੇ ਬੀਜਾਂਗੇ ਪਨੀਰੀ ਅਤੇ ਨਾਲੇ ਕਰਾਂਗੇ ਜੀ ਸਾਰੀ ਤੁਸੀਂ ਮੇਰੀ ਭੈਣ ਭਾਈ YouTube family ਜਿੰਨੀ ਵੀ ਉਹ ਅਤੇ ਤੁਹਾਡੇ ਸਾਰਿਆਂ ਨਾਲ ਜੀ ਆਪਾਂ ਗੱਲਾਂ ਬਾਤਾਂ। ਅਤੇ ਹਾਂਜੀ ਹੁਣ ਆਪਾਂ ਤੁਰ ਪਏ ਹਾਂ ਜੀ ਖੇਤ ਨੂੰ। ਖੇਤ ਆਪਣਾ ਲਾਗੇ ਹੀ ਆ, ਆ ਗਿਆ ਆ ਨੇੜੇ ਹੀ। ਅਤੇ ਇਹ ਆ ਜੀ ਆਪਣੀਆਂ ਮਿਰਚਾਂ, ਮਿਰਚਾਂ ਲਾਈਆਂ ਹੋਈਆਂ ਆ। ਅਤੇ ਇਹ ਸਾਈਡਾਂ ਤੋਂ ਜੀ ਲੱਗਾ ਸੀਗਾ ਸੇਕਾ, ਨਾੜ ਨੂੰ ਅੱਗ ਲੱਗੀ ਸੀ ਤਾਂ ਅਤੇ ਪਾਸਿਆਂ 'ਤੇ ਝੁਲਸ ਗਈਆਂ। ਅਤੇ ਬਾਕੀ ਜੀ ਹੁਣ ਆਪਾਂ ਲਾਲ ਕਰਕੇ ਤੋੜਾਂਗੇ। ਪਹਿਲਾਂ ਤੋੜਨੀਆਂ ਤਾਂ ਹਰੀਆਂ ਹੀ ਸੀ ਅਤੇ ਉਹ ਨਾ ਥੋੜ੍ਹਾ ਮੰਦਾ ਹੋ ਗਿਆ ਰੇਟ, ਅਤੇ ਇਸ ਕਰਕੇ ਹਰੀਆਂ ਨਹੀਂ ਟੁੱਟ ਸਕੀਆਂ, ਕੁਛ ਟਾਈਮ ਵੀ ਨਹੀਂ ਸੀ। ਅਤੇ ਹੁਣ ਜੀ ਆਪਾਂ ਲਾਲ ਕਰਕੇ ਅਤੇ ਇਹਨਾਂ ਨੂੰ ਤੋੜਾਂਗੇ। ਅਤੇ ਚਲੋ ਜੀ ਹੁਣ ਆਪਾਂ ਅੱਗੇ ਚੱਲ ਕੇ ਬੀਜਦੇ ਹਾਂ ਪਨੀਰੀ। ਇਹ ਆਪਣੀ ਫੈਮਿਲੀ ਸਾਰੀ ਲੱਗੀ ਹੋਈ ਆ ਪਨੀਰੀ ਬੀਜਣ, ਆਲੀ ਖਿਲਾਰ ਰਹੇ ਆ ਅਤੇ ਬੱਚੇ ਵੀ ਨਾਲ ਆ ਗਏ ਆਦੇ ਪਾਪਾ ਦੇ। ਅਤੇ ਡੈਡੀ ਅਤੇ ਮੇਰੇ ਹਸਬੈਂਡ ਦੋਨੋਂ ਪਹਿਲਾਂ ਆ ਗਏ ਸੀਗੇ, ਬੀਜ ਰਹੇ ਆ, ਅੱਧੀ ਕੁ ਤਾਂ ਖਿਲਾਰੀ ਬੈਠੇ ਆ ਆਲੀ। ਅਤੇ ਮੈਨੂੰ ਕਹਿ ਕੇ ਆਏ ਸੀ ਕਿ ਪਿੱਛੇ ਤੁਸੀਂ ਵੀ ਆ ਜਾਇਓ, ਥੋੜ੍ਹਾ ਕੰਮ ਕਰਕੇ ਘਰ ਦਾ, ਅਤੇ ਇਸ ਕਰਕੇ ਮੈਂ ਵੀ ਆ ਗਈ ਆ। ਚਲੋ ਹੈਲਪ ਕਰਾ ਦਿੰਦੇ ਹਾਂ, ਜੇ ਡੈਡੀ ਘਰੇ ਗਏ ਆ, ਜੇ ਨਾ ਹੁੰਦੇ ਤਾਂ ਫਿਰ ਤਾਂ ਸਾਨੂੰ ਇਕੱਲਿਆਂ ਨੂੰ ਹੀ ਬੀਜਣੀ ਪੈਣੀ ਸੀਗੀ। ਅਤੇ ਹੁਣ ਉਹਨਾਂ ਨੇ ਵੀ ਹੈਲਪ ਕਰਤੀ ਸਾਡੀ।
ਤੇ ਬੱਚੇ ਵੀ ਲੱਗ ਪਿਆ ਕਿ ਹੁਣ ਮੰਮਾ ਆਈ ਹੈ ਤੇ ਅਸੀਂ ਵੀ ਨਾਲ ਲੱਗੀਏ। ਤੇ ਹੁਣ ਦੇਖੋ ਕੀੜਿਆਂ ਤੋਂ ਡਰ ਰਿਹਾ ਵੀ ਕੀੜੇ ਹੈਗੇ ਆ। ਉਹਦੇ ਪਾਪਾ ਨੇ ਬੋਲਿਆ ਕਿ ਕੀੜੇ ਹੈਗੇ ਆ ਵਿੱਚ, ਤੇ ਉਹ ਵੇਖੋ ਭੱਜ ਗਏ। ਕੀੜਿਆਂ ਤੋਂ ਬਹੁਤ ਡਰਦੀਆਂ ਨੇ। ਤੇ ਝੋਨੇ ਦਾ ਬੀਜ ਤਾਂ ਹੁਣ ਪਹਿਲਾਂ ਖਿਲਾਰ ਲਿਆ ਨੇ ਤੇ ਹੁਣ ਆਲੀ ਖਿਲਾਰ ਰਹੇ ਆ। ਤੇ ਬਸ ਜੀ ਇਹਨਾਂ ਹਾਲਾਤਾਂ ਦੇ ਕਰਕੇ ਥੋੜ੍ਹੀ ਲੇਟ ਹੋ ਗਏ ਆ। ਆਪਣੇ ਇੱਥੇ ਬਹੁਤ ਲੋਕਾਂ ਨੇ ਬੀਜ ਲਈ ਆ, ਕੁਛ ਕੁਛ ਲੋਕਾਂ ਦੀ ਰਹਿੰਦੀ ਵੀ ਆ ਤੇ ਕਾਫੀ ਲੋਕ ਬੀਜੀ ਬੈਠੇ ਆ। ਤੇ ਅਸੀਂ ਵੀ ਜੀ ਅੱਜ ਬੀਜ ਰਹੇ ਆ, ਤਾਂ ਹੀ ਸਵੇਰੇ ਆ ਗਏ ਸੀ। ਆਪਾਂ ਵੀ ਗਏ ਸੀਗੇ ਉੱਥੇ, ਦਸ ਕੁ ਕਿਲੋਮੀਟਰ ਹੈਗੇ ਆ ਦੀਦੀ ਵਰੀ। ਤੇ ਉਹ ਜੀ ਸਾਡੇ ਮਾਮਾ ਜੀ ਦੀ ਲੜਕੀ ਏ, ਤੇ ਉਹ ਰਹਿੰਦੇ ਆ ਸਾਡੇ ਤੋਂ ਇੱਥੋਂ ਥੋੜ੍ਹੀ ਜਿਹੀ ਦੂਰ, ਪੰਦਰਾਂ ਕਿਲੋਮੀਟਰ ਹੈਗੇ ਆ, ਉਹ ਬਾਰਡਰ ਤੋਂ ਦੂਰ ਪੈ ਜਾਂਦੇ ਆ। ਤੇ ਤਾਂ ਮੰਮੀ ਹੋਰੀ ਕਹਿੰਦੇ ਕਿ ਤੁਸੀਂ ਬੱਚਿਆਂ ਨੂੰ ਲੈ ਕੇ ਉੱਥੇ ਚਲੇ ਜਾਓ। ਤੇ ਤਾਂ ਜੀ ਅਸੀਂ ਰਾਤ ਉੱਥੇ ਸ਼ਾਮ ਨੂੰ ਚਲੇ ਗਏ ਸੀਗੇ ਤੇ ਹੁਣ ਵੀ ਸਵੇਰੇ ਆਏ ਆ। ਤੇ ਕਿਉਂਕਿ ਜੀਂਦੇ ਬੰਦੇ ਦੇ ਤਾਂ ਕੰਮ ਵੀ ਨਹੀਂ ਮੁੱਕਦੇ, ਕੰਮ ਵੀ ਕਰਨੇ ਪੈਂਦੇ ਆ ਨਾਲ ਦੀ ਨਾਲ। ਤੇ ਜੇ ਆਪਾਂ ਐਂ ਹੀ ਘਰ ਨੂੰ ਕੰਡ ਕਰਕੇ ਉੱਥੇ ਬਹਿ ਜਾਵਾਂਗੇ ਤੇ ਫਿਰ ਖਾਵਾਂਗੇ ਕਿੱਥੋਂ, ਬੀਜਾਂਗੇ ਕਿੱਥੇ, ਕਰਾਂਗੇ ਕੀ ਹੈ? ਤੇ ਕਿਉਂਕਿ ਜੀਂਦੇ ਬੰਦੇ ਨੂੰ ਖਾਣ ਵਾਸਤੇ ਵੀ ਤਾਂ ਸੋਚਣਾ ਪੈਂਦਾ ਏ। ਤੇ ਦੇਖੋ ਨਿੱਕਾ ਕਾਕੂ ਵੀ ਆਪਦੇ ਦਾਦਾ ਜੀ ਦੇ ਨਾਲ ਹੁਣ ਬੈਠਾ ਹੋਇਆ ਏ, ਖੇਡ ਰਿਹਾ ਏ। ਤੇ ਚਲੋ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਪਹਿਲਗਾਮ ਘਟਨਾ ਦੀ। ਤੇ ਬੁਰਾ ਨਾ ਮੰਨਿਓ, ਬਾਕੀ ਮੈਂ ਥੋੜ੍ਹਾ ਜਿਹਾ ਕੁਛ ਕਹਿਣਾ ਚਾਹਾਂਗੀ ਕਿ ਜਿਨ੍ਹਾਂ ਨੂੰ ਵੀ ਪਰਮਾਤਮਾ ਨੇ ਪੈਸਾ ਦਿੱਤਾ ਏ ਹੈ ਨਾ ਘੁੰਮਣ ਫਿਰਨ ਵਾਸਤੇ, ਆਪਣੇ ਕੋਲ ਤਾਂ ਹੈ ਹੀ ਉਨਾ ਕੁ, ਆਪਾਂ ਤਾਂ ਰੋਟੀ ਪਾਣੀ ਮਸਾਂ ਪੂਰੀ ਕਰਦੇ ਹਾਂ। ਤੇ ਜਿਹੜੇ ਜੀ ਤੁਸੀਂ ਜਿਨ੍ਹਾਂ ਕੋਲ ਵਾਧੂ ਪੈਸਾ ਏ, ਤੁਸੀਂ ਘੁੰਮਣਾ ਚਾਹੁੰਦੇ ਹੋ, ਤਾਂ ਜੀ ਮੈਂ ਇੱਕ ਮੈਸੇਜ ਜ਼ਰੂਰ ਦੇਣਾ ਚਾਹਾਂਗੀ, ਕਿਉਂਕਿ ਤੁਸੀਂ ਵੀ ਯੂਟਿਊਬ ਜਿਹੜੀ ਮੇਰੇ ਵੀਡੀਓ ਦੇਖਦੇ ਹੋ, ਮੇਰੇ ਸਬਸਕ੍ਰਾਈਬਰ ਹੋ ਜਾਂ ਵੈਸੇ ਵੀ ਦੇਖ ਰਹੇ ਹੋ, ਤੇ ਆਪਾਂ ਵੀ ਸਾਰੇ ਪਰਿਵਾਰ ਦੀ ਤਰ੍ਹਾਂ ਹੀ ਆ, ਮੇਰੇ ਭੈਣ ਭਾਈ ਹੋ ਸਾਰੇ। ਤੇ ਮੈਂ ਜੀ ਇੱਕ ਗੱਲ ਤੁਹਾਨੂੰ ਜ਼ਰੂਰ ਕਹਾਂਗੀ ਕਿ ਵੀ ਸੇਫ ਜਗ੍ਹਾ 'ਤੇ ਜਾਇਆ ਕਰੋ ਘੁੰਮਣ, ਵੀ ਇਹੋ ਜਿਹੀ ਖਤਰੇ ਵਾਲੀ ਜਗ੍ਹਾ 'ਤੇ ਤੁਸੀਂ ਨਾ ਜਾਇਆ ਕਰੋ ਜਿੱਥੇ ਜਾਨ ਖਤਰੇ ਦੇ ਵਿੱਚ ਹੋਵੇ ਬੰਦੇ ਦੀ। ਕਿ ਪਤਾ ਹੈ ਕਿ ਇੱਥੇ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜਾਣਦੇ ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਹਮੇਸ਼ਾ ਹੀ ਆਤੰਕਵਾਦੀਆਂ ਦਾ ਜ਼ੋਰ ਰਿਹਾ ਹੈ ਤੇ ਉੱਥੇ ਜੀ ਕੁਛ ਵੀ ਕਦੇ ਵੀ ਹੋ ਸਕਦਾ ਏ। ਤੇ ਆਪਾਂ ਨੂੰ ਜੀ ਇਸ ਤਰ੍ਹਾਂ ਦੀਆਂ ਖਤਰੇ ਵਾਲੀਆਂ ਜਗ੍ਹਾ 'ਤੇ ਨਹੀਂ ਜਾਣਾ ਚਾਹੀਦਾ।
ਅਤੇ ਦੇਖੋ, ਜਿਹੜਾ ਪਿਛਲੀ ਵਾਰੀ ਇੱਕ ਹੋਰ ਘਟਨਾ ਹੋਈ ਸੀਗੀ, ਜਿਹੜੇ ਪਾਣੀ ਦੇ ਵਿੱਚ ਲੁੜ੍ਹ ਗਏ ਸੀ ਸਾਰਾ ਪਰਿਵਾਰ, ਉਹ ਮੈਨੂੰ ਯਾਦ ਨਹੀਂ ਹੈਗਾ ਚੰਗੀ ਤਰ੍ਹਾਂ ਕਿੱਥੇ ਚਲੇ ਗਏ ਸੀ, ਜਿਹੜੇ ਨਦੀ ਦੇ ਵਿੱਚ ਬਾਰਿਸ਼ ਆ ਗਈ ਸੀ ਅਤੇ ਸਾਰੇ ਲੁੜ੍ਹ ਗਏ ਸੀ। ਦੇਖੋ ਵੀ ਖਤਰੇ ਵਾਲੀ ਜਗ੍ਹਾ ਦੇ ਵਿੱਚ ਆਪਾਂ ਨੂੰ ਜਾਣ ਦੀ ਕੀ ਜ਼ਰੂਰਤ ਆ। ਘੁੰਮਣ ਵਾਸਤੇ ਹੋਰ ਵੀ ਬਹੁਤ ਸਾਰੀਆਂ ਥਾਵਾਂ ਹੁੰਦੀਆਂ ਨੇ, ਜ਼ਰੂਰੀ ਨਹੀਂ ਕਿ ਇਸ ਤਰ੍ਹਾਂ ਦੀ ਜਗ੍ਹਾ 'ਤੇ ਹੀ ਬੰਦਾ ਜਾਵੇ ਘੁੰਮਣ। ਖਤਰੇ ਵਾਲੀ ਜਗ੍ਹਾ ਤੋਂ ਜੀ ਬਚ ਕੇ ਘੁੰਮਿਆ ਕਰੋ, ਸੇਫ ਜਗ੍ਹਾ 'ਤੇ ਘੁੰਮਿਆ ਕਰੋ, ਕਿਉਂਕਿ ਹੁਣ ਉਹਨਾਂ ਦੇ ਨਾਲ ਨਾਲ ਪਹਿਲਗਾਮ 'ਚ ਜਿਹੜੀ ਘਟਨਾ ਹੋਈ ਏ ਅਤੇ ਹੁਣ ਸਾਰੀ ਜਨਤਾ ਹੀ ਸਾਰੀ ਪਰੇਸ਼ਾਨ ਹਰ ਕੋਈ ਹੋ ਰਿਹਾ ਏ ਉਹਨਾਂ ਤੋਂ, ਕਿਉਂਕਿ ਆਤੰਕਵਾਦੀ ਤਾਂ ਪਤਾ ਨਹੀਂ ਕਿੱਥੇ ਛੁਪ ਜਾਂਦੇ ਆ, ਕੀ ਹੋ ਜਾਂਦਾ ਏ ਅਤੇ ਉਹਨਾਂ ਦੇ ਕਿਹੜੇ ਕਿਹੜੇ ਟਿਕਾਣੇ ਆ। ਅਤੇ ਬਾਕੀ ਜਿਸ ਤਰ੍ਹਾਂ ਕਹਿੰਦੇ ਆ ਕਿ ਕਾਂ ਦੇ ਨਾਲ ਕਬੂਤਰ ਮਰਦਾ, ਉਸੇ ਤਰ੍ਹਾਂ ਜੀ ਹੋ ਰਿਹਾ ਏ, ਜਨਤਾ ਨਾਲ ਹੀ ਫਿਸਲੀ ਜਾ ਰਹੀ ਏ ਅਤੇ ਬਹੁਤ ਪਰੇਸ਼ਾਨ ਸਾਰੇ ਹੀ ਹੋ ਰਹੇ ਆ। ਅਤੇ ਆਤੰਕਵਾਦੀ ਤਾਂ ਜੀ ਇਹ ਗੱਲ ਨੂੰ ਨਹੀਂ ਸਮਝਦੇ, ਉਹਨਾਂ ਦਾ ਤਾਂ ਕਿਵੇਂ ਕਹਿੰਦੇ ਨੇ ਹਿਰਦਾ ਹੀ ਰਾਖਸ਼ਾਂ ਵਾਲਾ ਹੁੰਦਾ ਏ ਅਤੇ ਉਹਨਾਂ ਤਾਂ ਇਹੋ ਜਿਹੇ ਕੰਮ ਨੂੰ ਨਹੀਂ ਸੋਚ ਸਕਦੇ। ਬਾਕੀ ਜਿਨ੍ਹਾਂ ਦਾ ਪਰਿਵਾਰ ਆ, ਜਿਨ੍ਹਾਂ ਦੇ ਬੱਚੇ ਆ, ਚਾਹੇ ਉਹ ਪਾਕਿਸਤਾਨ ਦੇ ਆ ਚਾਹੇ ਹਿੰਦੁਸਤਾਨ ਦੇ, ਕਿਉਂਕਿ ਸਾਰੇ ਉਹ ਵੀ ਨਹੀਂ ਮਾੜੇ ਹੈਗੇ ਅਤੇ ਸਾਰੇ ਆਪਾਂ ਵੀ ਨਹੀਂ। ਅਤੇ ਦੇਖੋ ਜੀ, ਜਾਨ ਤਾਂ ਸਾਰਿਆਂ ਵਿੱਚ ਹੀ ਆ, ਪੀੜਾ ਤਾਂ ਸਾਰਿਆਂ ਨੂੰ ਹੀ ਹੁੰਦੀ ਆ। ਅਤੇ ਸਰਕਾਰ ਵੀ ਜੀ ਇਸ ਬਾਰੇ ਜ਼ਰੂਰ ਸੋਚੇ ਅਤੇ ਅੱਗੇ ਕੋਈ ਵੀ ਕਦਮ ਚੁੱਕਣ ਤੋਂ ਪਹਿਲਾਂ ਸੋਚਣ ਜ਼ਰੂਰ ਜੀ ਇੱਕ ਵਾਰ, ਤਾਂ ਬਹੁਤ ਵਧੀਆ ਆ। ਸਾਰੀ ਜਨਤਾ ਨੂੰ ਵੀ ਇਹੀ ਆਵਾਜ਼ ਉਠਾਉਣੀ ਚਾਹੀਦੀ ਆ ਕਿ ਹਾਲਾਤ ਹੋਰ ਨਾ ਵਿਗੜ ਵਿਗੜਨ ਦੇਵੇ ਸਰਕਾਰ, ਜਿੰਨਾ ਹੋ ਗਿਆ ਉਨਾ ਕਾਫੀ ਏ, ਕਿਉਂਕਿ ਬਦਲਾ ਵੀ ਹੋ ਚੁੱਕਾ ਹੈ ਆਪਣਾ ਹੁਣ, ਜਿਹੜਾ ਉਹਨਾਂ ਕਾਂਡ ਕੀਤਾ ਏ ਅਤੇ ਉਹਦਾ ਜੇ ਆਪਾਂ ਬਦਲਾ ਵੀ ਲੈ ਲਿਆ ਏ ਅਤੇ ਹੁਣ ਜੀ ਇੱਥੋਂ ਤੱਕ ਹੀ ਕੰਮ ਰਹਿਣ ਦੇਣ ਤਾਂ ਵਧੀਆ ਏ, ਅੱਗੇ ਨਾ ਵਧਾਉਣ ਅਤੇ ਸਾਰੀ ਦੁਨੀਆ ਨੂੰ ਜੀ ਖੁਸ਼ਹਾਲ ਸੁੱਖ ਦੀ ਜ਼ਿੰਦਗੀ ਜੀਣ ਦੇਣ ਤਾਂ ਵਧੀਆ ਹੀ ਏ। ਅਤੇ ਦੇਖੋ ਜੀ, ਬਾਰਡਰ ਵਾਲੇ ਤਾਂ ਫਿਰ ਕਾਫੀ ਜ਼ਿਆਦਾ ਦਿੱਕਤ ਦੇ ਵਿੱਚ, ਪਰੇਸ਼ਾਨੀ ਦੇ ਵਿੱਚ ਸਾਰੇ ਲੋਕ ਹੀ ਆ, ਕਿਉਂਕਿ ਸਾਡੇ ਇੱਧਰ ਪਿੰਡਾਂ ਦੇ ਵਿੱਚੋਂ ਕਈ ਲੋਕ ਸਮਾਨ ਲੈ ਕੇ ਵੀ ਜਾ ਰਹੇ ਆ, ਸਮਾਨ ਵੀ ਆਪਣਾ ਨਾਲ ਚੁੱਕ ਕੇ ਬਹੁਤ ਖੱਜਲ ਖਰਾਬੀ ਹੋ ਰਹੀ ਹੈ ਉਹਨਾਂ ਨੂੰ।
ਅਤੇ ਕੁਛ ਲੋਕ ਜੀ ਬੈਠੇ ਵੀ ਆ ਆਪਣੀ ਤਲੀ 'ਤੇ ਜਾਨ ਰੱਖ ਕੇ, ਕਿਉਂਕਿ ਜੇ ਬਾਰਡਰ ਦੇ ਲੋਕਾਂ ਦੀ ਤਾਂ ਜਾਨ ਤਲੀ 'ਤੇ ਹੀ ਹੁੰਦੀ ਏ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਏ। ਅਤੇ ਦੇਖੋ ਜੀ, ਪਰਮਾਤਮਾ ਹੀ ਏ, ਵਾਹਿਗੁਰੂ ਹੀ ਏ ਸਭ ਦੀ ਰਕਸ਼ਾ ਕਰਨ ਵਾਲਾ, ਸਾਰਿਆਂ ਦੀ ਉਹੀ ਕਰੇ। ਅਤੇ ਆਲੀ ਖਿਲਾਰ ਕੇ ਜੀ ਆਪਾਂ ਹੁਣ ਸ਼ਾਮ ਨੂੰ ਕੰਮ ਕਾਰ ਕਰਕੇ ਅਤੇ ਸ਼ਾਮ ਨੂੰ ਜੀ ਬੱਚਿਆਂ ਨੂੰ ਲੈ ਕੇ, ਮੰਮੀ ਕਹਿੰਦੇ ਸੀ ਕਿ ਤੁਸੀਂ ਜੀ ਫਿਰ ਚਲੇ ਜਾਇਓ। ਉਹ ਤਾਂ ਸਾਨੂੰ ਸਵੇਰੇ ਹੀ ਕਹਿੰਦੇ ਕਿ ਤੁਸੀਂ ਕਿਉਂ ਵਾਪਸ ਆਏ ਹੋ, ਅਤੇ ਤਾਂ ਕਹਿੰਦੇ ਕਿ ਬੱਚੇ ਰਹਿੰਦੇ ਨਹੀਂ ਸੀਗੇ, ਆਦੇ ਪਾਪਾ ਤੋਂ ਬਿਨਾਂ ਉਹ ਵੀ ਨਹੀਂ ਰਹਿੰਦੇ, ਅਤੇ ਇਸ ਕਰਕੇ ਉਹ ਵੀ ਨਾਲ ਆ ਗਏ ਵਾਪਸ। ਅਤੇ ਹੁਣ ਜੀ ਆਪਾਂ ਸ਼ਾਮ ਨੂੰ ਫਿਰ ਤੋਂ ਚਲੇ ਜਾਵਾਂਗੇ। ਅਤੇ ਜ਼ਿਆਦਾ ਪਨੀਰੀ ਦਾ ਹੀ ਸੀ, ਪਨੀਰੀ ਬੀਜਣੀ ਸੀਗੀ, ਅਤੇ ਬੱਚਿਆਂ ਦੇ ਕਰਕੇ ਹੀ ਜੀ ਜਾਣਾ ਪੈ ਰਿਹਾ ਹੈ ਫਿਰ ਤੋਂ। ਅਤੇ ਕਿਉਂਕਿ ਜੀ ਖੱਜਲ ਖਰਾਬੀ ਤਾਂ ਬਹੁਤ ਹੀ ਜ਼ਿਆਦਾ ਹੁੰਦੀ ਹੈ, ਬਹੁਤ ਜ਼ਿਆਦਾ ਆਉਣ ਜਾਣ ਵਿੱਚ। ਅਤੇ ਚਲੋ ਜੀ, ਆਪਣੀ ਪਨੀਰੀ ਵੀ ਬੀਜੀ ਗਈ ਆ ਗੱਲਾਂ ਬਾਤਾਂ ਕਰਦੇ ਕਰਦੇ। ਅਤੇ ਹੁਣ ਜੀ ਸ਼ਾਮ ਨੂੰ ਲਾਵਾਂਗੇ ਇਹਨੂੰ ਪਾਣੀ, ਹੁਣ ਤਾਂ ਲਾਈਟ ਵੀ ਨਹੀਂ ਹੈਗੀ। ਅਤੇ ਹੁਣ ਚੱਲਦੇ ਹਾਂ ਜੀ ਘਰ, ਚੱਲ ਕੇ ਕੰਮ ਕਾਰ ਕਰਦੇ ਹਾਂ। ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਲੱਗੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਜੇ ਕੋਈ ਮੇਰੀ ਵੀਡੀਓ ਬੋਲਣ ਵਿੱਚ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਜੀ ਮਾਫ ਕਰਿਓ, ਕਿਉਂਕਿ ਅਸੀਂ ਬਹੁਤ ਜ਼ਿਆਦਾ ਦੁਖੀ ਹੋਏ ਪਏ ਹਾਂ, ਬਾਰਡਰ ਵਾਲੇ ਪਰੇਸ਼ਾਨ ਬਹੁਤ ਹਾਂ ਅਤੇ ਕੁਛ ਵੀ ਬੋਲਿਆ ਜਾਂਦਾ ਹੈ ਮੂੰਹ 'ਚੋਂ। ਅਤੇ ਹੁਣ ਜੀ ਆਪਾਂ ਆ ਗਏ ਹਾਂ ਘਰ ਵਾਪਸ, ਅਤੇ ਆ ਕੇ ਬਣਾਉਂਦੇ ਹਾਂ ਜੀ ਹੁਣ ਰੋਟੀ ਸਬਜ਼ੀ। ਅਤੇ ਕੋਈ ਬਾਕੀ ਦੇ ਕੱਪੜਾ ਲੀੜਾ ਵੀ ਪਿਆ ਹੈ ਧੋਣ ਵਾਲਾ, ਉਹ ਵੀ ਧੋਂਦੇ ਹਾਂ। ਅਤੇ ਮਿਲਾਂਗੇ ਜੀ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ।